ਘਰ ਘਰ ਪੁੱਤ ਜੰਮਦੇ, ਨਹੀਂ ਜੰਮਣਾ ਕੋਈ ਚਮਕੀਲੇ ਵਰਗਾ। Chamkila ਪੰਜਾਬ ਦਾ ਇੱਕ ਅਜਿਹਾ ਕਲਾਕਾਰ ਹੋਇਆ ਜਿਹੜਾ ਆਪਣੇ ਦਮ ਤੇ ਬਣਿਆ, ਆਪਣੇ ਬਲਬੂਤੇ ਤੇ ਬਣਿਆ, ਆਪਣੀ ਕਲਾ ਦੇ ਸਿਰ ਤੇ ਬਣਿਆ। ਬਹੁਤ ਸਾਰੇ ਨੇ ਜਿਹੜੇ ਦਾਅਵੇ ਕਰਦੇ, ਚਮਕੀਲੇ ਨੂੰ ਮੈਂ ਬਣਾਇਆ, ਚਮਕੀਲੇ ਨੂੰ ਮੈਂ ਬਣਾਇਆ। ਚਮਕੀਲੇ ਨੇ ਸਾਈਕਲ ਤੋਂ ਲੈ ਕੇ ਗੱਡੀਆਂ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ, ਉਹ ਉਹਦੀ ਮਿਹਨਤ ਸੀਗੀ। ਨਹੀਂ ਤਾਂ ਬਹੁਤ ਸਾਰਿਆਂ ਨੇ ਤੱਕਿਆ ਸੀ ਕਿ Chamkila ਦਰੀਆਂ ਝਾੜੀ ਜਾਊਗਾ ਸਟੇਜਾਂ ਤੇ, ਕੱਪੜਾ ਮਾਰੀ ਜਾਊਗਾ ਸਾਜ਼ਾਂ ਤੇ, ਸਾਨੂੰ ਪਾਣੀ ਦੇ ਗਲਾਸ ਫੜਾਈ ਜਾਊਗਾ ਜਾਂ ਸਾਨੂੰ ਚਾਹ ਪਾਣੀ ਲਿਆ ਕੇ ਪਿਲਾਈ ਜਾਊਗਾ, ਅਸੀਂ ਇਹਨੂੰ ਇੱਕ ਅੱਧਾ ਗੀਤ ਗਵਾ ਦਿਆ ਕਰਾਂਗੇ। ਕਈਆਂ ਨੇ ਤਾਂ ਇਹ ਤੱਕਿਆ ਸੀ ਨਾਲ ਦਿਆਂ ਨੇ ਵੀ ਆਪਾਂ ਇਹਨੂੰ ਲੈ ਚੱਲਿਆ ਕਰਨਾ ਆ, ਉੱਥੇ ਸਾਡੇ ਮਗਰ ਬਾਜਾ ਵਜਾਈ ਜਾਇਆ ਕਰੂਗਾ ਤੇ ਇਹਨੂੰ ਦਿਹਾੜੀ 500-700 ਰੁਪਈਆ ਦੇ ਦਿਆ ਕਰਾਂਗੇ। ਪਰ ਚਮਕੀਲੇ ਦੇ ਮਨ 'ਚ ਕੁਝ ਹੋਰ ਚੱਲਦਾ ਸੀ। ਉਹਨੇ ਤਾਂ ਇਹ ਤੱਕਿਆ ਸੀ ਕਿ ਮੈਂ ਚਮਕਣਾ ਆ, ਮੈਂ ਚਮਕਣਾ ਆ, ਤੇ ਤਾਂ ਹੀ ਫਿਰ ਉਹਦੀ ਕੜੀ ਮਿਹਨਤ ਉਹਨੂੰ ਅੱਗੇ ਲੈ ਕੇ ਆਈ। ਜਦ Chamkila ਸਟੇਜ ਤੇ ਚੜ੍ਹ ਜਾਂਦਾ ਸੀ ਹੈ ਨਾ, ਤਾਂ ਦੁਨੀਆ ਬੱਝ ਜਾਂਦੀ ਸੀ, ਬੱਝ। ਚਮਕੀਲੇ ਨੂੰ ਦੇਖਣ ਲਈ ਲੋਕ ਕੋਹਾਂ ਤੋਂ ਪੈਦਲ ਚੱਲ ਚੱਲ ਕੇ ਆਉਂਦੇ ਸੀ। ਤੇ ਪਹਿਲੇ ਸ਼ੁਰੂਆਤੀ ਦਿਨਾਂ ਦੇ ਵਿੱਚ Chamkila ਆਪ ਸਾਈਕਲ ਤੇ ਧੱਕੇ ਖਾਂਦਾ ਰਿਹਾ, ਆਪ ਟੁੱਟੇ ਹੋਏ ਸਾਈਕਲ ਤੇ ਜਾਂਦਾ ਰਿਹਾ, ਮਿਹਨਤ ਨਹੀਂ ਛੱਡੀ ਚਮਕੀਲੇ ਨੇ। ਉਹ ਮਿਹਨਤ ਚਮਕੀਲੇ ਨੂੰ ਉੱਥੇ ਤੱਕ ਲੈ ਕੇ ਗਈ। ਕਿਸੇ ਨੇ ਨਹੀਂ ਸੀ ਇਹ ਚਾਹਿਆ ਕਿ Chamkila ਅੱਗੇ ਜਾਵੇ, ਉੱਪਰ ਜਾਵੇ। ਕਿਹੜਾ ਚਾਹੁੰਦਾ ਹੈ ਮੇਤੋਂ ਅੱਗੇ ਨਿਕਲ ਜਾਵੇ? ਜਿਹੜੇ ਨਾਲ ਦੇ ਸਮਕਾਲੀ singer ਸੀ ਜਾਂ ਜਿਨ੍ਹਾਂ ਨੇ ਉਸਤਾਦ ਬਣਨ ਦੇ ਦਾਅਵੇ ਕਰਦੇ ਆ ਜਾਂ ਕੁਝ ਕਹਿੰਦੇ ਆ, ਉਹ ਕਦੇ ਚਾਹੁੰਦੇ ਸੀ ਕਿ ਇਹ ਸਾਤੋਂ ਅੱਗੇ ਨਿਕਲ ਜਾਵੇ? ਕਦੇ ਵੀ ਨਹੀਂ। ਪਰ Chamkila ਅੱਗੇ ਨਿਕਲਿਆ। ਨਿਕਲਿਆ ਪਤਾ ਕਿਵੇਂ? ਉਹਨਾਂ ਨੂੰ ਪਿੱਛੇ ਧੱਕਿਆ ਚਮਕੀਲੇ ਨੇ, ਆਪਣਾ ਦਾਇਰਾ ਵਧਾਇਆ, ਖੁਦ ਦੀ ਕਲਾ ਨੂੰ ਚਮਕਾ ਕੇ ਸਾਹਮਣੇ ਲਿਆ ਕੇ ਉਹਨਾਂ ਨੂੰ ਫਿੱਕੇ ਪਾਤਾ ਤੇ ਆਪਣੀ ਚਮਕ ਬਖੇਰੀ। ਜਦੋਂ ਚਮਕੀਲੇ ਨੇ ਆਪਣੀ ਚਮਕ ਕਲਾ ਦੇ ਵਿੱਚ, ਸਿੰਗਿੰਗ ਦੇ ਵਿੱਚ ਬਖੇਰੀ ਤੇ ਲੋਕਾਂ ਤੇ ਉਹਦਾ ਲਿਸ਼ਕਾਰਾ ਪਿਆ, ਫਿਰ Chamkila Chamkila ਹੋ ਗਏ ਤੇ Chamkila ਐਨ ਚਮਕ ਪਿਆ। ਤੇ ਨਾਲ ਜਦੋਂ ਅਮਰਜੋਤ ਉਹਦੇ ਆ ਗਈ, ਫਿਰ ਤਾਂ ਉਹਨੇ ਪਿੱਛਾ ਮੁੜ ਕੇ ਦੇਖਿਆ ਹੀ ਨਹੀਂ। ਫਿਰ ਇਹਨਾਂ ਦੀਆਂ ਜਿਹੜੀਆਂ ਆਸਾਂ ਸੀਗੀਆਂ, ਉਹ ਫਿਰ ਗਈਆਂ ਗੁਜ਼ਰੀਆਂ, ਕਿਉਂਕਿ ਇਹਨਾਂ ਨੂੰ ਤਾਂ ਇਹੋ ਹੀ ਸੀ ਵੀ ਅਸੀਂ ਇਹਨੂੰ ਗੱਡੀਆਂ 'ਚ ਨਾਲ ਬਿਠਾਲ ਕੇ ਲੈ ਜਾਇਆ ਕਰਨਾ, ਬਸ ਇਹ ਤਾਂ ਮੈਕ ਫੜ ਕੇ ਸਾਨੂੰ ਫੜਾ ਦਿਆ ਕਰੂਗਾ, ਇਹ ਤਾਂ ਸਾਨੂੰ ਹੀ ਮੋਹਰੇ ਚਮਕਾਇਆ, ਕਿ ਸਾਡਾ ਹੀ ਨਾਂ ਬੋਲਿਆ ਕਰੂਗਾ। ਜਿਵੇਂ ਕਿ ਸਟੇਜਾਂ ਤੇ ਤੁਹਾਨੂੰ ਪਤਾ ਹੀ ਆ, ਪਹਿਲਾਂ ਸਿਫਤਾਂ ਕਰਨੀਆਂ ਹੁੰਦੀਆਂ ਕਲਾਕਾਰ ਦੀਆਂ, ਪਰ ਚਮਕੀਲੇ ਦੇ ਦਿਲ 'ਚ ਇਹ ਸੀ ਭਈ ਮੈਂ ਸਿਫਤਾਂ ਕਿਸੇ ਦੀਆਂ ਨਹੀਂ ਕਰਨੀਆਂ, ਮੈਂ ਸਿਫਤਾਂ ਆਪਣੀਆਂ ਜ਼ਰੂਰ ਕਰਵਾਊਂਗਾ, ਕਿਉਂਕਿ ਉਹਦੇ ਅੰਦਰ ਜੋ ਕੁਝ ਚੱਲਦਾ ਸੀ ਹੈ ਨਾ, ਉਹ ਉਹਨੂੰ ਅੱਗੇ ਲੈ ਕੇ ਹੀ ਆਇਆ। ਤੇ ਫਿਰ ਚਮਕੀਲੇ ਨੇ ਤਾਂ ਜੋ ਰਿਕਾਰਡ ਬਣਾਏ, ਜੋ ਉਹਦੇ ਗੀਤਾਂ ਨੇ ਰਿਕਾਰਡ ਬਣਾਏ, ਜੋ ਉਹਨੇ ਅਖਾੜਿਆਂ ਦੇ ਵਿੱਚ ਇਕੱਠ ਕੀਤੇ, ਤੇ ਫਿਰ ਉਹ ਕਾਬਲੇ ਤਾਰੀਫ ਆ। ਕਹਿਣ ਨੂੰ ਅੱਜ ਜੋ ਮਰਜ਼ੀ ਕਹੀ ਚੱਲੇ, ਤਾਂ ਹੀ ਤੇ ਮੈਂ ਕਿਹਾ ਬਈ ਘਰ ਘਰ ਪੁੱਤ ਜੰਮਦੇ, ਨਹੀਂ ਜੰਮਣਾ ਕੋਈ ਚਮਕੀਲੇ ਵਰਗਾ, ਕਿ ਉਹਦੇ ਵਰਗਾ ਕਲਾਕਾਰ ਸਦੀਆਂ ਬਾਅਦ ਹੀ ਜੰਮਦਾ ਆ। ਤੇ ਜੋ ਉਹ ਕਰ ਗਿਆ, ਉਹ ਕਿਸੇ ਤੇ ਨਹੀਂ ਹੋਣਾ। ਅੱਜ ਉਹਨੂੰ ਕੋਈ ਚੰਗਾ ਕਹੇ, ਕੋਈ ਮਾੜਾ ਕਹੇ, ਪਰ Chamkila Chamkila ਸੀ, Chamkila ਇੱਕ ਹੀ ਸੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਧੰਨਵਾਦ।